ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਪੇਜ ਨੂੰ ਜਿਹੜਾ ਜਰੂਰ ਫੋਲੋ ਕਰ ਲਿਓ ਤੇ ਜਿਹੜੀ ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਕਿਸੇ ਨਵੇਂ ਫਾਰਮਰ ਨੇ ਦੋਸਤੋ ਜਿਹੜੀ ਕਿਸੇ ਤਰ੍ਹਾਂ ਦਾ ਵੀ ਕੋਈ ਐਨੀਮਲ ਲੈਣਾ ਹੁੰਦਾ, ਉਹਦੇ ਤੱਕ ਜਿਹੜੀ ਦੋਸਤੋ ਵੀਡੀਓ ਦੀ ਆਪਣੀ ਪਹੁੰਚ ਹੋ ਸਕੇ। ਅੱਜ ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਖਾਸ ਜਿਹੜੀ ਵਿਜ਼ਿਟ ਤੁਹਾਨੂੰ ਆ ਪਿੰਡ ਚੋਹਲਾ ਸਾਹਿਬ ਕਰਨੀ ਪਊਗੀ ਜੀ, ਠੀਕ ਹੈ ਜੀ। ਮਾਝੇ ਦਾ ਬਿਲਕੁਲ ਪਿੰਡ ਆ ਦੋਸਤੋ, ਤੇ ਫਤਿਹਾਬਾਦ ਤੇ ਗੋਇੰਦਵਾਲ ਸਾਹਿਬ ਵੀ ਥੋੜੀ ਦੂਰੀ ਤੇ ਆ, ਰੂੜੀ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਤੇ ਘਰ ਜਿਹੜੀ ਵਿਜ਼ਿਟ ਤੁਸੀਂ ਕਰਕੇ ਤਸੱਲੀ ਆ। ਐਨੀਮਲ ਜਿਹੜੇ ਆ ਦੋਸਤੋ ਬਿਲਕੁਲ ਦੁੱਧ ਤੇ ਆ, ਠੀਕ ਹੈ, ਦੁੱਧ ਵਾਲੇ ਐਨੀਮਲ ਆ ਸਾਰੇ। ਚਵਾਈ ਤੁਸੀਂ ਕਰਕੇ ਦੋ ਟਾਈਮ ਦੀ, ਇੱਕ ਟਾਈਮ ਦੀ ਤਸੱਲੀ ਕਰ ਸਕਦੇ ਹੋ। ਤੇ ਅੱਜ ਵੀਡੀਓ ਜਿਹੜੀ ਦੋਸਤੋ ਆਪਾਂ 8 ਫਰਵਰੀ ਨੂੰ ਬਣਾ ਰਹੇ ਆ ਤੇ ਸਮਾਂ ਜਿਹੜਾ ਤਕਰੀਬਨ 10 ਵਜੇ ਦਾ ਹੈਗਾ ਮਾਰਨਿੰਗ ਦਾ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਭਾਜੀ ਹੁਣਾਂ ਨਾਲ ਕਰਨੀ ਆ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਆਜੋ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਿਲਕੁਲ, ਬਹੁਤ ਵਧੀਆ
ਠੀਕ ਆ। ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਜੀ। ਜਗਤਾਰ ਸਿੰਘ।
ਜਗਤਾਰ ਸਿੰਘ ਜੀ।
ਹਾਂਜੀ।
ਠੀਕ ਆ। ਭਾਜੀ, ਖਾਸ ਵਪਾਰ ਦਾ ਕੰਮ ਆਪਣਾ?
ਹਾਂ, ਮਾੜਾ ਮੋਟਾ ਸਾਨੂੰ ਸ਼ੌਂਕ ਆ ਜੀ।
ਹਾਂ, ਮਤਲਬ ਕਿ ਪਸ਼ੂ ਇੱਕ ਦੋ ਆ ਜਾਂਦੇ ਆ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਅੱਜ ਤਿੰਨ ਪਸ਼ੂ ਆ ਆਪਣੇ ਕੋਲ ਜੀ, ਤੇ ਤਿੰਨੇ ਹੈ ਮਤਲਬ ਕਿ ਦੁੱਧ ਤੇ ਹੀ ਹੈ, ਮਤਲਬ ਕਿ ਕੋਈ ਚਵਾਈ ਕਰਕੇ ਲੈ ਕੇ ਜਾ ਸਕਦਾ।
ਹਾਂਜੀ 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 ਹਾਂਜੀ
ਠੀਕ ਆ, ਕਰੀਏ ਸਟਾਰਟ। ਪਹਿਲੇ ਨੰਬਰ ਦੀ ਜਿਹੜੀ ਆਪਣੀ ਬਿਲਕੁਲ ਸਕਰੀਨ ਤੇ ਇਹ ਝੋਟੀ ਦੇਖ ਰਹੇ ਹਾਂ ਆਪਾਂ ਜੀ, ਤੇ ਇਹ ਕਿੰਨਾ ਕੁ ਸਮਾਂ ਹੋ ਗਿਆ ਜੀ ਸੂਈ ਨੂੰ?
ਹਾਂਜੀ। ਇਹ ਪਹਿਲੇ ਸੂਏ। ਇਹਨੂੰ ਵੀ ਇੱਕ ਮਹੀਨਾ ਤਕਰੀਬਨ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਤੇ ਸੂਆ ਪਹਿਲਾਂ ਸੂਈ ਹੈ ਜੀ?
ਹਾਂਜੀ ਹਾਂਜੀ, ਪਹਿਲਾ ਸੂਆ ਸੂਈ।
ਠੀਕ ਆ ਜੀ। ਪਹਿਲਣ ਝੋਟੀ ਆ ਦੋਸਤੋ, ਸਿੰਗਾਂ ਦੀ ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ
ਪਿੱਠ ਪੁੱਠਾ ਤੁਸੀਂ ਬਿਲਕੁਲ ਵੇਖੋਗੇ, ਰਾਜੀ ਝੋਟੀ ਆ, ਠੀਕ ਆ।
ਹਾਂਜੀ।
ਤੇ ਬਾਕੀ ਹੁਣ ਮੌਕੇ ਦਾ ਕਿੰਨਾ ਕੁ ਦੁੱਧ ਜਿਹੜਾ ਹਾਜ਼ਰ ਆ ਜੀ?
ਇਹ ਦੁੱਧ ਆ ਜੀ, ਇਹ ਜਦੋਂ ਸੂਈ ਆ ਉਦੋਂ ਇਹ ਸਾਰੀ ਚੋਈ ਗਈ ਆ ਤੇ ਡਾਊਨ ਹੋ ਗਈ।
ਅੱਛਾ ਜੀ।
ਹੌਲੀ ਹੌਲੀ ਹੁਣ ਇਹ ਤਕਰੀਬਨ ਦੁੱਧ ਤੇ ਆਈ ਆ। ਹੁਣ ਇਹ 6 ਕਿਲੋ ਦੁੱਧ ਆ ਇਹਦਾ ਦੋਵੇਂ ਟਾਈਮ, ਤੇ ਦੋਵੇਂ ਟਾਈਮ।
6 ਕਿਲੋ ਦੋਨੋਂ ਟਾਈਮ ਜੀ।
ਆਹ ਕੱਟੀ ਆ ਇਹਦੀ।
ਠੀਕ ਆ।
ਤੇ ਇਹ ਔਲ ਕਰਦੀ ਆ। ਅਸੀਂ ਗਾਲੀਆਂ ਲੱਤਾਂ ਨੂੰ ਨਿਆਣਾ ਪਾ ਕੇ ਪਾ ਕੇ ਪਹਾੜਾ ਚੋ ਲੈਂਦੇ ਆ।
ਅੱਛਾ ਜੀ। ਜੀ ਜੀ।
ਕੱਟੀ ਤੇ ਹੀ ਪਸਮਦੀ ਆ। ਹਾਂਜੀ, ਕੋਈ ਥਣਾ ਦੋਵੇਂ ਟਾਈਮ ਬੱਚੇ ਤੇ ਪਸਮਦੀ, ਇੱਕ ਇੱਕ ਮਿੰਟ 'ਚ ਪਸਮ ਪੈਂਦੀ ਆ।
ਦੋਨੋਂ ਟਾਈਮ ਬੱਚਾ ਛੱਡ ਕੇ ਆਪਾਂ ਪਸਮਾਉਣੇ ਆ। ਠੀਕ ਆ।
ਬੱਚੇ ਤੇ ਦੋਵੇਂ ਟਾਈਮ ਅਸੀਂ ਚੋਨੇ ਆ।
ਠੀਕ ਆ।
ਤੇ ਦੁੱਧ ਇਸ ਟਾਈਮ ਤੇ 6 ਕਿਲੋ ਆ, 3 ਕਿਲੋ ਸਵੇਰੇ, 3 ਹੀ ਸ਼ਾਮ ਨੂੰ।
ਠੀਕ ਆ ਜੀ।
ਹਾਂਜੀ। ਤੇ ਚੱਡਾ ਘੱਟ ਵਿਖਾਉਂਦੀ ਆ।
ਸੋ ਤਕਰੀਬਨ ਜਿਹੜਾ ਦੋਸਤੋ ਚੱਡਾ ਮਤਲਬ ਕਿ ਗਾਂਹ ਨੂੰ ਰੱਖਦੀ ਆ, ਗਾੜ ਅੱਗੇ ਨੂੰ ਆ, ਧੱਕ ਅੱਗੇ ਨੂੰ ਆ।
ਹਾਂਜੀ ਹਾਂਜੀ, ਬਿਲਕੁਲ ਘੱਟ ਵਿਖਾਉਂਦੀ ਆ ਦੁੱਧ ਤੇ ਅਗਲੇ ਚੋ ਕੇ ਵੇਖ ਲੈਣਾ, ਦੁੱਧ ਚੋ ਕੇ ਵੇਖ ਲੈਣਾ, ਥਣ ਬਿਲਕੁਲ ਚੁਆਈ ਬਹੁਤ ਵਧੀਆ, ਬਹੁਤ ਸੋਹਣੀ ਧਾਰ ਭੋਲੀ।
ਬਿਲਕੁਲ। ਠੀਕ ਆ। ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ, ਝੋਟੀ ਪਹਿਲਣ ਸੂਈ ਆ, ਸਿੰਗੀ ਸੁੰਗੀ ਦੀ ਬਹੁਤ ਵਧੀਆ, ਫੇਸ ਦੀ ਕੁਆਲਿਟੀ ਚੰਗੀ ਆ, ਤੇ ਮਗਰ ਜਿਹੜਾ ਬੱਚਾ ਉਹ ਕੱਟੀ ਆ।
ਹਾਂਜੀ,
ਇੱਕ ਮਹੀਨੇ ਦਾ ਜਿਹੜਾ ਸੂਆ ਦੋਸਤੋ ਬਿਲਕੁਲ ਤੁਹਾਨੂੰ ਜਿਹੜਾ ਨਜ਼ਰ ਆ ਜਾਣਾ ਬੱਚਾ ਵੇਖ ਕੇ, ਠੀਕ ਆ ਜੀ। ਕੱਟੀ ਜਿਹੜੀ ਇਸ ਦੇ ਨਾਲ ਹੈਗੀ ਆ, ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ, ਠੀਕ ਆ ਜੀ। ਝੋਟੀ ਬਹੁਤ ਸ਼ੌਕੀਨ ਵੈਸੇ ਵੇਖੋ, ਠੀਕ ਆ। ਤੇ ਬਾਕੀ ਬਾਈ ਹੋਰਾਂ ਦੱਸਿਆ ਵੀ ਤਕਰੀਬਨ ਜਦੋਂ ਤਾਜ਼ੀ ਸੂਈ ਸੀਗੀ, ਮਾੜਾ ਜਿਹਾ ਕਿਤੇ ਕੋਈ ਟੈਂਪਰੇਚਰ ਹਾਈ ਰਹਿਣ ਕਰਕੇ ਥੋੜਾ ਦੱਬਾ ਵੱਜ ਗਿਆ ਸੀ। ਬਾਕੀ ਗਾੜ ਜਿਹੜੀ ਹੈਗੀ ਅੱਗੇ ਨੂੰ ਆ ਤੇ ਚੁਆਈ ਤਕਰੀਬਨ ਇਸ ਦੀ ਜਿਹੜੀ ਆ ਮਾਰਨਿੰਗ ਥੋੜੀ ਲੇਟ ਹੋਈ ਆ।
ਬਹੁਤ ਵਧੀਆ ਚਵਾਈ ਹੈ
ਕਿੰਨੇ ਕੁ ਟਾਈਮ ਤੇ ਚੁਆਈ ਹੋਈ ਹੈ ਜੀ?
ਇਹ ਜੀ। ਜੇ ਹੁਣ ਇਹਨੂੰ ਤਕਰੀਬਨ 1.5 ਘੰਟਾ ਹੋ ਗਿਆ ਚਵਾਈ ਨੂੰ।
ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਤਕਰੀਬਨ 8 ਤੋਂ 8:30 ਕੁ ਵਜੇ ਜਿਹੜੀ ਚਵਾਈ ਹੋਈ ਆ। ਹੁਣ ਆਪਾਂ 10 ਕੁ ਵਜੇ ਜਿਹੜੀ ਇਹ ਵੀਡੀਓ ਬਣਾ ਰਹੇ ਆ, ਠੀਕ ਆ। ਤੇ ਥਣ ਹਵਾਨਾ ਜਿਹੜਾ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਥਣ ਦੇ ਵਿੱਚ ਕੋਈ ਵਾਧ ਘਾਟ ਨਹੀਂ ਹੈਗੀ ਕਿ ਬਾਕੀ ਤੁਸੀਂ ਚਵਾਈ ਕਰ ਲੈਣੀ ਆ ਮੌਕੇ ਤੇ ਘਰ ਵਿਜ਼ਿਟ ਕਰਕੇ ਤੇ, ਠੀਕ ਹੈ ਜੀ। ਬਾਕੀ ਪਿੱਠ ਪੁੱਠਾ ਤੁਸੀਂ ਵੇਖੋ ਝੋਟੀ ਦਾ, ਬਿਲਕੁਲ ਰਾਜੀ ਆ, ਠੀਕ ਹੈ ਜੀ। ਕੱਦ ਕਾਠੀ ਵੀ ਚੰਗਾ ਹੈਗਾ, ਵਧੀਆ ਸੋਹਣਾ ਕੱਦ ਕਾਠ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਹਾਈਟ ਹੈਗੀ ਆ, ਠੀਕ ਆ। ਬਾਕੀ ਥੋੜਾ ਲੇਟ ਚੋਈ ਕਰਕੇ ਆ ਦੋਸਤੋ, ਠੀਕ ਆ। ਬਾਕੀ ਤਸੱਲੀ ਤੁਸੀਂ ਘਰ ਪਹੁੰਚ ਕੇ ਕਰ ਲੈਣੀ ਆਪਣੀ, ਠੀਕ ਆ ਜੀ। ਤਸੱਲੀ ਜਿਹੜੀ ਹੈਗੀ ਉਹ ਵੀ ਤਸੱਲੀ ਦੇ ਨਾਲ ਕਰ ਲਿਓ ਮੇਰਾ ਵੀਰ। ਥਣਾਂ ਦੀ ਬਾਈ ਹੁਣਾਂ ਦੱਸਿਆ ਵੀ ਬਿਲਕੁਲ ਓਕੇ ਰਿਪੋਰਟ ਆ, ਠੀਕ ਆ।
ਬਿਲਕੁਲ ਸਾਫ, ਬਿਲਕੁਲ ਸਾਫ, ਬਹੁਤ ਵਧੀਆ।
ਚਵਾਈ ਚੰਗੀ ਆ ਤੇ 6 ਕਿਲੋ ਹੁਣ ਮੌਕੇ ਦਾ ਜਿਹੜਾ ਦੁੱਧ ਚਵਾ ਰਹੀ ਆ, ਤਿੰਨ ਇੱਕ ਡੰਗ, ਤਿੰਨ ਇੱਕ ਡੰਗ ਆ।
3 ਕਿਲੋ ਉਸ ਟਾਈਮ ਤੇ 3। ਹਾਂਜੀ, ਤਿੰਨ ਤਿੰਨ ਦੀ।
ਤੇ ਇਹਦਾ ਭਾਜੀ ਫਿਰ ਕਿੰਨਾ ਮੁੱਲ ਆਪਾਂ ਲੈ ਦੇ ਕੀ ਕੀਤਾ ਜੀ?
ਮੁੱਲ ਇਹਦਾ ਜੀ 50,000 ਰੁਪਈਆ।
50,000 ਜੀ।
ਹਾਂਜੀ, ਤੇ ਪਰ 47,000 ਦੀ ਦੇ ਦਾਂਗੇ, ਛੱਡ ਦਾਂਗੇ।
47,000 ਦੀ, ਠੀਕ ਆ।
ਹਾਂਜੀ
ਸੋ ਦੋਸਤੋ 47,000 ਦੀ ਭਾਜੀ ਹੁਣਾਂ ਕਿਹਾ ਵੀ ਬਿਲਕੁਲ ਜਿਹੜਾ ਯੈਸ ਨੋ ਆ, ਠੀਕ ਆ।
ਹਾਂਜੀ
50,000 ਜਿਹੜੀ ਡਿਮਾਂਡ ਆ ਝੋਟੀ ਦੀ। ਬਾਕੀ ਝੋਟੀ ਸ਼ੌਕੀਨ ਆ। ਸੋ ਜਿਹੜਾ ਵੀਰ ਅੱਗੇ ਸਾਂਭ ਸੰਭਾਲ ਕਰ ਲੂਗਾ, ਦੁੱਧ ਜਿਹੜਾ ਦੋਸਤੋ ਹੋ ਸਕਦਾ ਵੀ ਤੁਸੀਂ ਵੱਧ ਵੀ ਚੋਲੋ।
ਹਾਂਜੀ।
ਬਾਕੀ ਹੁਣ ਜਿਹੜਾ ਮੌਕੇ ਦਾ ਹਾਜ਼ਰ ਆ ਉਹ ਤੁਹਾਡੇ ਬਿਲਕੁਲ ਭਾਜੀ ਹੁਣਾਂ ਦੇ ਸਾਹਮਣੇ ਰੱਖ ਦਿੱਤਾ ਵੀ ਜਿਹੜਾ 6 ਲੀਟਰ 6 ਕਿਲੋ ਬਿਲਕੁਲ ਰੈਡੀ ਹੈਗਾ, ਠੀਕ ਆ।
ਹੌਲ ਕਰਦੀ ਆ, ਉਹ ਤੇ ਤੁਹਾਨੂੰ ਦੱਸਿਆ ਇਹਨਾਂ ਨੂੰ।
ਹਾਂਜੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਝੋਟੀ ਆ ਤੇ ਇਹਦੀ ਭਾਜੀ ਕੀ ਡਿਟੇਲ ਆ ਹੁਣ?
ਇਹਦੀ ਡਿਟੇਲ ਆ ਜੀ, ਇਹਦਾ ਚੱਲ ਵੀ ਕੋਈ 5.5 ਕਿਲੋ ਦੋਵੇਂ ਟਾਈਮ ਦਾ ਦੁੱਧ ਆ।
ਜੀ?
ਤੇ ਇਹਨੂੰ 4 ਮਹੀਨੇ ਸੂਈ ਨੂੰ ਹੋਇਆ ਤੇ ਕੱਲ੍ਹ ਇਹ ਫੇਰ ਬਣ ਗਈ ਆ।
4 ਮਹੀਨੇ ਹੋ ਗਏ ਸੂਈ ਨੂੰ, ਨਵੇਂ ਦੁੱਧ ਕੱਲ ਮਤਲਬ ਕਿ ਆਪਾਂ ਲਵਾ ਹੋ ਗਈ ਆ, ਮਾਲੀ ਤੋਂ ਲਵਾਤੀ ਸੀ, ਠੀਕ ਆ।
ਸੂਈ ਨੂੰ ਤੇ ਕੱਲ੍ਹ ਇਹ ਬਣੀ ਆ ਜੀ, ਕੱਲ੍ਹ ਹੋਈ ਆ ਜੀ। ਹਾਂਜੀ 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 ਹਾਂਜੀ, ਕੱਲ੍ਹ ਹੀ ਬਣੀ ਆ।
ਹਾਂਜੀ।
ਤੇ ਇਹ ਦੋਵੇਂ ਟਾਈਮ ਅਸੀਂ ਇਹਨੂੰ ਚੋਂਦੇ ਆ ਪਹਾੜੇ ਤੇ ਹੀ, ਤੇ ਕੋਈ ਟੀਕਾ ਨਹੀਂ, ਇਸ ਤਰ੍ਹਾਂ ਮਾਰ ਕੇ ਥਾਪੀ ਪਹਾੜਾ ਪਾ ਕੇ ਥੱਲੇ ਬਹਿ ਜਾਂਦੇ ਆ।
ਹੂੰ ਹੂੰ ਹੂੰ
ਤੇ ਚਵਾਈ ਦੀ ਬਿਲਕੁਲ ਸਾਫ਼ ਆ, ਇਹ 'ਚ ਕੋਈ ਨੁਕਸ ਨਹੀਂ ਕਿਸੇ ਕਿਸਮ ਦਾ ਵੀ।
ਜੀ। ਤੇ ਕਿੰਨਾ ਹਾਜ਼ਰ ਦੁੱਧ ਹੁਣ ਕਿੰਨਾ ਆਪਾਂ ਚਵਾ ਦੇਣਾ ਜੀ?
ਇਹਦਾ ਜੀ 5.5 ਕਿਲੋ ਹਾਜ਼ਰ ਦੁੱਧ ਚਵਾਵਾਂਗੇ ਜੀ।
ਠੀਕ ਆ, 5.5 ਕਿਲੋ ਦੋਨੋਂ ਟਾਈਮ ਮਿਲਦੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਦੋਵੇਂ ਟਾਈਮ।
ਤੇ ਪਹਾੜੇ ਵੰਡੇ ਤੇ ਹਨਾ ਚਾਟ ਤੇ ਮਿਲਦੀ ਆ, ਠੀਕ ਆ,
ਹਾਂਜੀ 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 ਹਾਂਜੀ, ਕੋਈ ਟੀਕਾ ਨਹੀਂ, ਕੋਈ ਨਹੀਂ, ਮਾਰ ਕੇ ਪਹਾੜਾ ਪਾ ਕੇ ਬਹਿ ਜਾਣਾ।
ਠੀਕ ਆ।
ਹਾਂਜੀ, ਤੇ ਚਵਾਈ
ਸੋ ਦੋਸਤੋ ਝੋਟੀ ਚੰਗੀ ਆ ਓਵਰਆਲ। ਤੇ ਸੂਆ ਦੂਜਣ ਹੀ ਸੂਈ ਹੈ ਜੀ?
ਨਹੀਂ, ਪਹਿਲੇ ਸੂਏ ਜੀ, ਇਹ ਵੀ ਪਹਿਲੇ ਸੂਏ ਸੂਈ ਹੈ।
ਪਹਿਲਾਂ ਸੂਈ ਸੀਗੀ ਤੇ 4 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਬਣ ਗਈ ਹੈ ਜੀ।
ਤੇ ਕੱਲ ਬਣ ਗਈ ਆ ਦੋਸਤੋ, ਠੀਕ ਆ। ਜੰਪ ਜਿਹੜੀ ਕ੍ਰੋਸਿੰਗ ਹੈਗੀ ਆ ਉਹ ਮਾਲੀ ਤੋਂ ਕਰਵਾ ਦਿੱਤੀ ਆ ਤੇ ਮੀਡੀਅਮ ਹਾਈਟ ਦੇ ਵਿੱਚ ਆ, ਝੋਟੀ ਚੰਗੀ ਆ। ਸੋ ਚਾਹਵਾਨ ਵੀਰ ਤੁਸੀਂ ਇਹ ਵੀ ਝੋਟੀ ਅੱਗੇ ਸਾਂਭ ਸੰਭਾਲ ਸਕਦੇ ਹੋ ਤੇ ਬਣੀ ਹੈਗੀ ਆ ਦੋਸਤੋ। ਅੱਗੇ ਲੱਕ ਆਪੋ ਆਪਣਾ ਹੁੰਦਾ ਵੀ ਜੇਕਰ ਪਸ਼ੂ ਨਿਕਲ ਆਵੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਹਵਾਨੇ ਦੀ ਤੁਸੀਂ ਵੇਖ ਲਓ ਬਿਲਕੁਲ ਚੰਗੀ ਤਰ੍ਹਾਂ ਬੈਕ ਸਾਈਡ ਤੋਂ,
ਹਵਾਨੇ ਦੀ ਹੈਗੀ ਆ, ਬਾਕੀ ਚਵਾਈ 'ਚ ਕੋਈ ਫਰਕ ਨਹੀਂ, ਥਣ ਬਿਲਕੁਲ ਸਾਫ਼, ਸਾਰਾ ਥਣ ਇੱਕੋ ਜਿਹਾ ਦੁੱਧ ਆ, ਬਿਲਕੁਲ ਸਾਫ਼, ਕੋਈ ਧਾਰ ਦਾ ਵੀ ਫਰਕ ਨਹੀਂ ਉਧਰ ਦੀ, ਨਾ ਕੋਈ ਭੂਰ ਛੱਟਾ ਹੀ ਹੈ।
ਠੀਕ ਹੈ ਜੀ। ਬਾਕੀ ਮਗਰਲੇ ਥਣ ਬਿਲਕੁਲ ਬਰਾਬਰ ਹੈ ਜੀ, ਠੀਕ ਹੈ
ਇਹ ਵੀ ਹੋਣੀ ਚੋਈ ਥੋੜਾ ਚਿਰ ਹੋਇਆ।
ਠੀਕ।
ਠੀਕ ਆ। ਇਹਦਾ ਮੁੱਲ ਭਾਜੀ ਕਿੰਨੀ ਡਿਮਾਂਡ ਆ?
ਇਹਦਾ ਮੁੱਲ ਆ ਜੀ 35,000 ਰੁਪਈਆ, ਪਰ 33,000 ਰੁਪਈਏ ਦੀ ਛੱਡਾਂਗੇ।
35,000। 35,000 ਮੁੱਲ ਆ ਤੇ ਲਾਸਟ ਲੈ ਦੇ 33 ਆ।
ਹਾਂਜੀ ਹਾਂਜੀ, 33,000 ਰੁਪਈਏ ਦੇ ਦਾਂਗੇ।
ਠੀਕ ਆ।
ਹਾਂਜੀ
ਲਓ ਵੀ ਦੋਸਤੋ, 33,000 ਦੀ ਬਿਲਕੁਲ ਇਹ ਝੋਟੀ ਆ ਤੇ ਦੁੱਧ ਵੀ ਹੈਗਾ ਪ੍ਰੋਪਰ ਥੱਲੇ 5 ਤੋਂ 5.5, 5 ਦੇ ਏੜ ਗੇੜ ਜਿਹੜਾ ਦੁੱਧ ਹੈਗਾ।
ਹਾਂਜੀ,
ਤੇ ਚਵਾਈ ਤੁਸੀਂ ਘਰ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ।
ਬਿਲਕੁਲ ਸੀਲ ਆ ਬਹੁਤ।
ਸੀਲ ਸਾਊ ਪੂਰੀ ਆ ਤੇ ਪਹਾੜੇ ਝਾੜ ਤੇ ਇਸੇ ਤਰ੍ਹਾਂ ਵੰਡ ਅੱਗੇ ਪਾ ਕੇ ਤੇ ਮਿਲ ਪੈਣਾ ਜੀ।
ਹਾਂਜੀ ਹਾਂਜੀ, ਵੰਡ ਪਾ ਕੇ ਬਹਿਣਾ ਮਾਰ ਕੇ ਥਾਪੀ, ਕੋਈ ਵੰਗਾ ਨਹੀਂ, ਕੁਛ ਨਹੀਂ ਹੋਣਾ।
ਠੀਕ ਹੈ ਜੀ,
ਇਸ ਤਰ੍ਹਾਂ ਬਹਿਣਾ ਦੋਵੇਂ ਟਾਈਮ ਤੇ ਹੀ ਚੋਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਇੱਕ ਵਾਰੀ ਫੇਸ ਤੋਂ ਤੁਸੀਂ ਜ਼ਰੂਰ ਦੇਖ ਲਓ। ਆਹ ਲਓ ਜੀ, ਆਹ ਸਿੰਗੀ ਸੁੰਗੀ ਹੈਗੀ ਏ, ਆਹ ਫੇਸ ਦੀ ਕੁਆਲਿਟੀ ਦੇਖੋ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਦੀ ਜਿਹੜੀ ਸ਼ੇਪ ਹੈਗੀ ਉਹ ਦੇਖ ਲਓ ਜੀ। ਆਹ ਕਰੋ ਚੈੱਕ ਜੀ, ਠੀਕ ਆ। 35,000 ਜਿਹੜੀ ਦੋਸਤੋ ਡਿਮਾਂਡ ਆ ਤੇ 33,000 ਮਤਲਬ ਕਿ ਲੈ ਦੇ ਆ, ਠੀਕ।
ਹਾਂਜੀ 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 ਹਾਂਜੀ, ਕਰ ਦਾਂਗੇ ਮਾਨਤਾਨ।
ਉਹਦੇ 'ਚੋਂ ਵੀ ਥੋੜ੍ਹਾ ਬਹੁਤਾ ਉਨੀ ਕੀ ਮੌਕੇ ਦਾ, ਠੀਕ ਆ, ਜ਼ਰੂਰ ਜੀ।
ਹਾਂਜੀ,
ਇਸ ਤੋਂ ਬਾਅਦ ਇੱਕ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ ਤੇ ਰਾਤੀ ਸੂਈ ਹੈ, ਹੈਨਾ।
ਇਹ ਰਾਤ ਹੀ ਸੂਈ ਆ ਜੀ,
ਤੇ ਮਗਰ ਵੀ ਇਹਦਾ ਬੱਚਾ ਜਿਹੜਾ ਕੱਟੀ ਹੈ ਨਾ ਜੀ, ਕੱਟੀ ਆ ਪ੍ਰੋਪਰ।
ਕੱਟੀ ਆ ਜੀ, ਕੱਟੀ ਆ ਜੀ।
ਆਪਾਂ ਤੁਹਾਨੂੰ ਜਿਹੜੀ ਆ ਦੋਸਤੋ ਡਿਟੇਲ ਦੇ ਦਿੰਨੇ ਇਸ ਦੀ, ਇੱਕ ਵਾਰੀ ਤੁਸੀਂ ਬਿਲਕੁਲ ਤੋਰ ਕੇ ਦਿਖਾ ਦਿੰਨੇ ਆ, ਦੇਖ ਲਓ ਚੰਗੀ ਤਸੱਲੀ ਦੇ ਨਾਲ, ਠੀਕ ਆ। ਰਾਤੀ ਸੂਈ ਹੈ ਤੇ ਸੂਆ ਕਿੰਨਵਾਂ ਹੋਊਗਾ ਜੀ ਇਹ?
ਇਹ ਸੂਆ ਜੀ ਚੌਥਾ ਪੰਜਵਾਂ ਸੂਆ ਹੋਊਗਾ।
ਚੌਥਾ ਹੋਵੇ ਜਾਂ ਪੰਜਵਾਂ ਹੋਵੇ, ਆਪ ਆਪਣੀ ਸੋਚ ਸਮਝ ਨਾਲ ਕੋਈ ਮੰਨ ਲਏ ਚਾਹੇ ਚੌਥਾ, ਠੀਕ ਆ।
ਹਾਂਜੀ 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 ਹਾਂਜੀ। ਇਹਦੇ ਥੱਲੋਂ ਅਸੀਂ 2-2.5 ਕਿਲੋ ਬੋਲਾ ਕੱਢਿਆ ਸਵੇਰੇ ਤੇ ਜੇਰ ਜੂਰ ਓਕੇ ਬਿਲਕੁਲ ਪੈ ਗਈ ਆ।
ਹਾਂਜੀ ਹਾਂਜੀ। ਜੇਰ ਅੱਜ ਮਾਰਨਿੰਗ ਪੈ ਗਈ, ਰਾਤ ਹੀ ਪੈ ਗਈ, 3 ਘੰਟੇ ਬਾਅਦ ਜੇਰ ਪੈ ਗਈ ਆ।
ਰਾਤ ਸੂਈ। ਹਾਂਜੀ, ਰਾਤ ਹੀ ਪਈ, 3 ਘੰਟਿਆਂ ਬਾਅਦ ਜੇਰ ਪੈ ਗਈ ਜੀ। ਇਹ 9 ਵਜੇ ਸੂਈ ਆ, 12 ਕੁ ਵਜੇ ਇਹਨੇ ਜੇਰ ਪਾਈ।
ਹਾਂਜੀ, ਠੀਕ ਆ।
ਹਾਂਜੀ, ਬਿਲਕੁਲ ਚਵਾ ਸੋਹਣਾ ਸੀ, 2-2.5 ਕਿਲੋ ਬੋਲਾ ਹੀ ਕੱਢਿਆ ਉਦੋਂ, ਹੋਰ ਨਹੀਂ ਚੋਏ, ਜ਼ਿਆਦਾ ਦੁੱਧ ਨਹੀਂ ਚੋਇਆ ਤੇ ਬਾਕੀ ਥਣਾਂ ਦੀ ਬਿਲਕੁਲ ਸਾਫ਼ ਆ।
ਤੇ ਚਵਾ ਚਬੂ ਸੋਹਣਾ ਨਿਕਲਿਆ। ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਉਹ ਚਵਾਈ ਕਰ ਲੈਣੀ ਅਗਲੇ ਨੇ ਦੋਵੇਂ।
ਲਓ ਵੀ ਦੋਸਤੋ, ਬਿਲਕੁਲ ਜੀ ਬਿਲਕੁਲ। ਚੌਥਾ ਸੂਆ ਮੰਨ ਲਓ, ਚਾਹੇ ਮੰਨ ਲਿਓ ਪੰਜਵਾਂ, ਠੀਕ ਆ ਜੀ।
ਹਾਂਜੀ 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 ਹਾਂਜੀ
ਆਹ ਫੇਸ ਤੋਂ ਤੁਸੀਂ ਦੇਖ ਲਓ, ਠੀਕ ਆ ਜੀ। ਆਹ ਮੂੰਹ ਮੱਥਾ ਵੇਖ ਲਓ, ਸਿੰਗੀ ਸੁੰਗੀ ਦੇਖ ਲਓ ਮੱਝ ਦੀ, ਠੀਕ ਆ।
ਹਾਂਜੀ
ਤੇ ਬਿਲਕੁਲ ਤਾਜ਼ੀ ਸੂਈ ਆ, ਠੀਕ ਆ।
ਹਾਂਜੀ
ਮੇਰਾ ਵੀਰ ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਅੱਜ ਰਾਤ ਹੀ ਸੂਈ ਆ ਤੇ ਜੇਰ ਪ੍ਰੋਪਰ ਤਕਰੀਬਨ ਰਾਤ 9 ਵਜੇ ਸੂਈ ਸੀ ਤੇ ਜੇਰ 12 ਵਜੇ ਪੈ ਗਈ ਪ੍ਰੋਪਰ।
ਹਾਂਜੀ
ਤੇ ਬੱਚਾ ਜਿਹੜਾ ਹੈਗਾ ਤੁਸੀਂ ਜ਼ਰੂਰ ਦੇਖ ਸਕਦੇ, ਕੱਟੀ ਬਹੁਤ ਵਧੀਆ ਚੰਗੀ ਕੱਟੀ ਹੈਗੀ, ਬਿਲਕੁਲ ਨਿੱਗਰ ਕੱਟੀ ਆ।
ਹਾਂਜੀ
ਠਾ ਦਿਓ ਜੀ, ਵੇਖੋ ਗਿੱਲਾ ਨਾੜੂਆ ਨਾਲ, ਠੀਕ ਹੈ ਜੀ। ਤੇ ਕੱਟੀ ਬਹੁਤ ਰਾਜੀ ਹੈ ਨਾ ਜੀ।
ਹਾਂਜੀ,
ਠੀਕ ਆ, ਹੈਵੀ ਕੱਟੀ ਆ।
ਹਾਂਜੀ।
ਠੀਕ ਆ ਦੋਸਤੋ, ਪਲੀ ਪਲਾਈ ਕੱਟੀ ਹੈਗੀ ਇਸ ਮੱਝ ਦੇ ਜਿਹੜੀ ਥੱਲੇ। ਤੇ ਭਾਜੀ, ਕੀ ਲੈ ਦੇ ਕਰਨਾ ਇਹਦਾ ਲਾਸਟ ਕਿੰਨੇ ਕੁ ਦੀ?
ਇਹਦਾ ਜੀ ਇੱਕੋ ਹੀ ਰੇਟ ਆ ਜੀ, 60,000 ਰੁਪਇਆ।
60,000 ਆ ਜੀ।
ਹਾਂਜੀ, 60,000 ਦੀ ਦੇਵਾਂਗੇ।
ਠੀਕ ਆ ਜੀ।
ਹਾਂਜੀ।
60,000 ਜਿਹੜਾ ਦੋਸਤੋ ਲੈ ਦੇ ਆ, ਠੀਕ ਹੈ ਜੀ।
ਹਾਂਜੀ।
ਤੇ ਤਾਜੀ ਸੂਈ ਆ, ਬਾਕੀ ਤੁਹਾਨੂੰ ਜਿਹੜਾ ਨਾਰਮਲੀ ਪਸ਼ੂ ਦਿਸ ਪਊਗਾ ਵੀ ਤਾਜ਼ਾ ਸੂਇਆ।
ਹਾਂਜੀ, ਕਿਉਂਕਿ ਇਹ ਤੇ ਪਹਿਲਾਂ ਹੀ ਚੋਈ ਨਹੀਂ, ਸਵੇਰੇ ਚੋਈ ਜਿਹੜੀ ਹੈ, 2 ਕਿਲੋ ਬੋਲਾ ਕੱਢਿਆ ਥੱਲੇ।
ਠੀਕ ਆ ਜੀ।
ਉਹ ਜ਼ਿਆਦਾ ਚੋਈ ਵੀ ਨਹੀਂ।
ਬਾਕੀ ਆ ਥਣਾਂ ਥੁਣਾਂ ਦੀ ਤੁਸੀਂ ਸ਼ੇਪ ਦੇਖ ਲਓ, ਬਿਲਕੁਲ ਬਰਾਬਰ ਥਣ ਨੇ ਤੇ ਹਵਾਨਾ ਵੀ।
ਹਾਂਜੀ, ਬਿਲਕੁਲ ਸਾਫ਼, ਬਿਲਕੁਲ ਸਾਫ਼, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਚਵਾਈ ਪੋਲੀ ਹੈ ਬਿਲਕੁਲ।
ਬਿਲਕੁਲ, ਬਹੁਤ ਵਧੀਆ ਜੀ।
ਲਓ ਜੀ।
ਉਹ ਤਾਂ ਵੇਖ ਲੈਣੀ ਅਗਲੇ ਨੇ ਚੋ ਕੇ ਵੀ।
ਬਿਲਕੁਲ ਜੀ। ਲਓ ਵੀ ਦੋਸਤੋ, 60,000 ਭਾਜੀ ਹੁਣਾਂ ਡਿਮਾਂਡ ਕੀਤੀ ਆ। 60,000 ਦੇ ਵਿੱਚੋਂ ਕੋਈ ਥੋੜੀ ਬਹੁਤੀ ਗੁੰਜਾਇਸ਼ ਉਹ ਮੌਕੇ ਦੀ ਆ।
ਹਾਂਜੀ।
ਠੀਕ ਆ, ਮਾਣ ਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ, ਪਰ ਜਦੋਂ ਤੁਸੀਂ ਘਰ ਵਿਜ਼ਿਟ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਸੰਪਰਕ ਨੰਬਰ ਵੀ ਆਪਣੇ ਭਾਜੀ ਜ਼ਰੂਰ ਦੱਸ ਦਈਏ।
ਸੰਪਰਕ ਨੰਬਰ ਹੈਗਾ 98140 92146।
98140 92146।
ਹਾਂਜੀ ਹਾਂਜੀ।
ਇਹ ਦੋਸਤੋ ਸੰਪਰਕ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਵੀ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਤੇ ਪਿੰਡ ਚੋਹਲਾ ਸਾਹਿਬ ਜਿਹੜਾ ਤੁਹਾਨੂੰ ਖਾਸ ਵਿਜ਼ਿਟ ਕਰਨੀ ਪਊਗੀ।
ਚੋਲਾ ਸਾਹਿਬ ਹੈ। ਹਾਂਜੀ।
ਠੀਕ ਆ, ਬਾਈ ਹੋਰਾਂ ਦਾ ਵਪਾਰ ਦਾ ਕੰਮ ਆ, ਪਸ਼ੂ ਕੋਈ ਇੱਕ ਦੋ ਇਸ ਘਰ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੇ ਜਾਇਜ਼ ਜੈਨੂਅਨ ਜਿਹੇ ਰੇਟ ਸੀਗੇ, ਠੀਕ ਹੈ ਜੀ। ਤੇ ਜਿਹੜੇ ਵੀਰ ਨੇ ਘੱਟ ਪੈਸੇ ਖਰਚ ਕਰਨੇ ਆ, ਉਹਦੇ ਲਈ ਵੀ ਇੱਕ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ। ਝੋਟੀ ਚੰਗੀ ਆ, ਸਾਫ ਸੁਥਰੀ ਆ। ਬਾਕੀ ਹਵਾਨੇ ਵਾਲੇ ਪਾਸਿਓਂ ਵੀ ਤੁਹਾਨੂੰ ਦੱਸ ਦਿੱਤਾ ਸੀਗਾ ਵੀ ਥੋੜਾ ਜਿਹਾ ਵੀ ਕਈ ਵਾਰ ਦੱਬਾ ਵੱਜ ਜਾਂਦਾ ਪਸ਼ੂ ਨੂੰ, ਉਹਦੇ ਕਰਕੇ ਕਿਤੇ ਨਾ ਕਿਤੇ ਦੁੱਧ ਤੇ ਡਾਊਨ ਚੱਲੀ ਆ। ਬਾਕੀ ਝੋਟੀ ਬਹੁਤ ਨਿੱਗਰ ਆ, ਵੱਡੀ ਆ, ਕੱਦ ਕਾਠ ਦੀ ਸੋਹਣੀ ਆ। ਸੈਕਿੰਡ ਝੋਟੀ ਵੀ ਚੰਗੀ ਸੀਗੀ, ਠੀਕ ਹੈ ਜੀ। 4 ਮਹੀਨੇ ਉੱਚਾ ਸੂਆ ਸੀਗਾ। ਮੁੱਲ ਵੀ ਭਾਅ ਪੜਤਾ 32-33 ਹਜ਼ਾਰ ਦੀ ਜਿਹੜੀ ਰੇਂਜ ਹੈਗੀ ਆ, ਠੀਕ ਆ। ਬਾਕੀ ਤੀਜੇ ਨੰਬਰ ਤੇ 60,000 ਦੀ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾਈ ਆ, ਬਿਲਕੁਲ ਤਾਜ਼ੀ ਸੂਈ ਹੈ, ਅੱਜ ਰਾਤੀ ਸੂਈ ਆ, ਠੀਕ ਆ। ਤਸੱਲੀ ਨਾਲ ਆਪਦੀ ਜਿਹੜੀ ਚੈੱਕ ਨਿਰਖ ਪਰਖ ਕਰਕੇ ਤਸੱਲੀ ਕਰ ਲਿਓ, ਠੀਕ ਆ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।